NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਦੇ ਸਤਿਕਾਰਯੋਗ ਪਿਤਾ ਸਰਦਾਰ ਬਲਬੀਰ ਸਿੰਘ ਗਰੇਵਾਲ, ਜੋ ਕਿ ਪਿਛਲੇ ਦਿਨੀ 22 ਨਵੰਬਰ ਨੂੰ ਅਕਾਲ ਚਲਾਣਾ ਕਰ ਗਏ ਸਨ। ਵਿਧਾਇਕ ਸਰਦਾਰ ਦਲਜੀਤ ਸਿੰਘ ਗਰੇਵਾਲ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਅੱਜ ਹਲਕਾ ਆਤਮਨਗਰ ਤੋਂ ਵਿਧਾਇਕ ਸਰਦਾਰ ਕੁਲਵੰਤ ਸਿੰਘ ਸਿੱਧੂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਨ। ਵਿਧਾਇਕ ਗਰੇਵਾਲ ਨਾਲ ਦੁੱਖ ਪ੍ਰਗਟ ਕਰਦੇ ਹੋਏ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਆਖਿਆ ਕਿ ਮਾਪੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਛਾਂਦਾਰ ਦਰਖਤ ਦੀ ਤਰ੍ਹਾਂ ਹੁੰਦੇ ਹਨ, ਜਿਸ ਦੀ ਛਾਂ ਅਤੇ ਨਿੱਘ ਇਨਸਾਨ ਸਾਰੀ ਜ਼ਿੰਦਗੀ ਮਾਣਨਾ ਚਾਹੁੰਦਾ ਹੈ। ਲੇਕਿਨ ਇਹ ਕੁਦਰਤੀ ਨਿਯਮ ਹੈ ਕਿ ਸਾਨੂੰ ਆਪਣੇ ਕਰੀਬੀਆਂ ਅਤੇ ਸਨੇਹੀਆਂ ਤੋਂ ਅੱਗੇ ਪਿੱਛੇ ਕਰਕੇ ਵਿਛੜਨਾ ਹੀ ਪੈਂਦਾ ਹੈ, ਪਰੰਤੂ ਪਿਓ ਦਾ ਆਸਰਾ ਇੱਕ ਐਸਾ ਸੁੱਖ ਹੈ ਜਿਸ ਨੂੰ ਮਨੁੱਖ ਕਦੇ ਵੀ ਛੱਡਣਾ ਨਹੀਂ ਚਾਹੁੰਦਾ। ਉਹਨਾਂ ਆਖਿਆ ਕਿ ਜਿਉਂ-ਜਿਉਂ ਮਨੁੱਖ ਉਮਰ ਦੇ ਵਿੱਚ, ਪਦਵੀ ਦੇ ਵਿੱਚ ਅਤੇ ਸਮਾਜਿਕ ਤੌਰ ਤੇ ਵੱਡਾ ਹੋਈ ਜਾਂਦਾ ਹੈ, ਤਿਉਂ-ਤਿਉਂ ਉਸ ਨੂੰ ਆਪਣੇ ਮਾਂ-ਪਿਓ ਦੀ ਲੋੜ ਵੱਧ ਮਹਿਸੂਸ ਹੁੰਦੀ ਹੈ। ਸਰਦਾਰ ਬਲਬੀਰ ਸਿੰਘ ਗਰੇਵਾਲ ਆਪਣੇ ਪਿੱਛੇ ਇੱਕ ਹਰਿਆ ਭਰਿਆ ਪਰਿਵਾਰ ਛੱਡ ਗਏ ਸਨ, ਜਿਨ੍ਹਾਂ ਵਿੱਚੋਂ ਦੋ ਪੁੱਤਰ ਦਲਜੀਤ ਸਿੰਘ ਗਰੇਵਾਲ, ਕੁਲਵਿੰਦਰ ਸਿੰਘ ਗਰੇਵਾਲ, ਨੂੰਹਾਂ ਬਲਵਿੰਦਰ ਕੌਰ ਗਰੇਵਾਲ, ਦਮਨਪ੍ਰੀਤ ਕੌਰ ਗਰੇਵਾਲ, ਤਿੰਨ ਧੀ ਜਵਾਈ ਚਮਕੌਰ ਸਿੰਘ ਲਿੱਟ, ਪਰਮਜੀਤ ਕੌਰ ਲਿੱਟ, ਅਜੀਤਪਾਲ ਸਿੰਘ ਚੀਮਾ, ਇੰਦਰਜੀਤ ਕੌਰ ਚੀਮਾ, ਤੇਜਿੰਦਰਪਾਲ ਸਿੰਘ ਗਿੱਲ, ਪਰਮਜੀਤ ਕੌਰ ਗਿੱਲ ਅਤੇ ਪੋਤਰੇ ਰਣਜੋਤ ਗਰੇਵਾਲ, ਲਕਸ਼ਦੀਪ ਗਰੇਵਾਲ ਅਤੇ ਪੋਤਰੀ ਹਰਜੋਤ ਕੌਰ ਗਰੇਵਾਲ ਹਨ। ਸਰਦਾਰ ਬਲਬੀਰ ਸਿੰਘ ਗਰੇਵਾਲ ਜੀ ਦੇ ਨਿਮਿਤ ਅਖੰਡ ਪਾਠ ਸਾਹਿਬ ਦੇ ਭੋਗ 28 ਨਵੰਬਰ ਦਿਨ ਸ਼ੁੱਕਰਵਾਰ ਵਿਧਾਇਕ ਦਲਜੀਤ ਸਿੰਘ ਗਰੇਵਾਲ ਦੇ ਦਫ਼ਤਰ ਨੇੜੇ ਗੁਰੂ ਗੋਬਿੰਦ ਸਿੰਘ ਨਗਰ ਟਿੱਬਾ ਰੋਡ ਵਿਖੇ ਦੁਪਹਿਰ 12 ਵਜੇ ਤੋਂ 1:30 ਵਜੇ ਦੇ ਵਿਚਕਾਰ ਪਾਏ ਜਾਣਗੇ। ਇਸ ਵਕਤ ਵਿਧਾਇਕ ਗਰੇਵਾਲ ਨਾਲ ਅਫਸੋਸ ਕਰਨ ਵਾਲਿਆਂ ਵਿੱਚ SP Sandeep Vadera, councillor Kamal Manocha, councillor Lovely Manocha, councillor Satpal Lohara, councillor Ashwani Gopi ਵੀ ਹਾਜ਼ਰ ਸਨ।